ਕਾਰਨ
ਆਮ ਪਾਰਟੀ ਦਾ ਨਾਂ ਨਾ ਲੈ ਤੂੰ, ਕੀ ਕੀਤਾ ਇਹਨੇ?
ਬਹੁਤ ਕੁਝ ਸਹੂਲਤਾਂ ਦੇਤੀਆਂ।
ਕੀ ਕੀਤੀ ਸਹੂਲਤਾਂ? ਕੋਈ ਸਹੂਲਤ ਨਹੀਂ ਦਿੱਤੀ ਸਾਨੂੰ।
ਨਾਲੇ ਕਹਿੰਦੇ ਡਾਕਟਰੀ ਦੀ ਦੇਤੀ, ਬਿਜਲੀ ਫ੍ਰੀ ਕਰਤੀ।
ਡਾਕਟਰ ਆ ਕਿਹੜੇ ਡਾਕਟਰੀ ਦਿੱਤੀ ਆ? ਆ ਸਾਡੇ ਆ ਸਿਹਤ ਕੇਂਦਰ ਬਣਾਈ ਬਾਦਲ ਦੇ, ਬੰਦ ਕਰਤੇ ਸੀ ਇਹ ਤੋੜ ਤੇ ਲੋਕਾਂ ਨੇ ਡਲਿਆ ਨਾ। ਕੀ ਕੀਤਾ ਇਹਨੇ?
ਕਿਹੜੀ ਪਾਰਟੀ ਨੂੰ ਸਪੋਰਟ ਕਰ ਰਹੇ ਹੋ ਤੁਸੀਂ?
ਵੋਟ ਅਕਾਲੀਆਂ ਨੂੰ।
ਅਕਾਲੀਆਂ 'ਚ ਕਿਹੜੀ ਗੱਲ ਹੈ ਇਹ ਜੀ ਜਿਹੜੇ ਤੁਸੀਂ ਉਹਨਾਂ ਨੂੰ ਸਪੋਰਟ ਕਰਦੇ ਹੋ?
ਅਕਾਲੀਆਂ ਨੂੰ ਜੀ ਉਹਨੇ ਮੋਟਰਾਂ ਲਵਾਈਆਂ ਸਾਡੇ, ਸੱਤ ਮੋਟਰਾਂ ਲੱਗੀਆਂ ਮੇਰੀਆਂ, ਤੇ ਇਹਨਾਂ ਨੇ ਇੱਕ ਕਲੈਕਸ਼ਨ ਨਹੀਂ ਤਾਂ ਨਾ ਇਹਨੇ ਤੇ ਨਾ ਰਾਜੇ ਨੇ ਇੱਕ ਡੱਕਾ ਵੀ।
ਹਾਂਜੀ। ਅੱਛਾ ਜੀ।
ਤੇ ਅਕਾਲੀਆਂ ਦਾ ਦੇਣਾ ਜਿਹੜੀ ਕਣਕ ਆਉਂਦੀ ਵਿਹੜੇ ਵਾਲਿਆਂ ਨੂੰ ਅਕਾਲੀਆਂ ਹੀ ਦੇਣਾ। ਸਾਰਾ ਅਕਾਲੀਆਂ ਦੀਆਂ ਲਾਈਆਂ, ਪੈਨਸ਼ਨਾਂ ਵੀ ਉਹਨਾਂ ਦੀਆਂ ਲਾਈਆਂ। ਇਹਨਾਂ ਨੇ ਕੀ ਦਿੱਤਾ? ਪੁੱਛ ਤਾਂ ਇਹਨਾਂ ਨੂੰ। ਇਹ ਆਦਾ ਮੈਂ 1000 ਰੁਪਇਆ ਬੁੜੀਆਂ ਨੂੰ ਭੱਤਾ ਦੇਉ, ਦੇਤਾ?
ਹੁਣ ਨਹੀਂ ਨਹੀਂ, ਉਹ ਤਾਂ ਆਪਣੇ ਸੁਖਬੀਰ ਬਾਦਲ ਜੀ ਪੰਜਾਬ ਬਚਾਓ ਯਾਤਰਾ ਕਰ ਰਹੇ ਹੋ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਪੁੱਛੋ ਤਾਂ ਇਹਨੂੰ, ਝਾੜੂ ਵਾਲੇ ਨੂੰ। ਬਹੁਤ ਵਧੀਆ ਕਰ ਰਹੇ ਆ।
ਹਾਂਜੀ।
ਸਤਿ ਸ੍ਰੀ ਅਕਾਲ ਜੀ।
ਤੁਸੀਂ ਕੀ ਨਾਮ ਹੈ ਜੀ ਆਪਣਾ?
ਜੋਗਿੰਦਰ ਸਿੰਘ।
ਫਰੀਦਕੋਟ ਤੋਂ ਇੱਥੋਂ ਹੀ?
ਹੈ, ਇੱਥੋਂ ਹੀ ਆ।
ਅੱਛਾ ਜੀ, ਅੱਛਾ।
ਹਾਂਜੀ।
ਇੱਥੇ ਕਿਹੜੀ ਪਾਰਟੀ ਨੂੰ ਸਪੋਰਟ ਕਰ ਰਹੇ ਹੋ ਤੁਸੀਂ?
ਵੋਟ ਅਕਾਲੀਆਂ ਨੂੰ।
ਅਕਾਲੀਆਂ ਨੂੰ ਕਰ ਰਹੇ ਹੋ?
ਹਾਂਜੀ।
ਆਮ ਆਦਮੀ ਪਾਰਟੀ ਨੂੰ ਕਿਉਂ ਨਹੀਂ ਜੀ?
ਸਿੱਧੇ ਨਾ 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 ਨਾ, ਆਮ ਪਾਰਟੀ ਦਾ ਨਾਂ ਨਾ ਲੈ ਤੂੰ, ਕੀ ਕੀਤਾ ਇਹਨੇ?
ਕੀ ਕਾਰਨ ਹੈ ਇਹ ਜਿਹਾ? ਹਾਂਜੀ। ਨਾਲੇ ਉਹ ਕਹਿੰਦੇ ਵੀ ਅਸੀਂ ਬਹੁਤ ਕੁਝ ਸਹੂਲਤਾਂ ਦੇਤੀਆਂ।
ਹਾਂ, ਕੀ ਕੀਤੀ ਹੈ ਸਹੂਲਤਾਂ? ਕੋਈ ਸਹੂਲਤ ਨਹੀਂ ਦਿੱਤੀ ਸਾਨੂੰ।
ਨਾਲੇ ਕਹਿੰਦੇ ਡਾਕਟਰੀ ਦੀ ਦੇਤੀ, ਬਿਜਲੀ ਫ੍ਰੀ ਕਰਤੀ।
ਡਾਕਟਰ ਆ ਕਿਹੜੇ ਡਾਕਟਰੀ ਦਿੱਤੀ ਆ? ਆ ਸਾਡੇ ਆ ਸਿਹਤ ਕੇਂਦਰ ਬਣਾਈ ਬਾਦਲ ਦੇ, ਬੰਦ ਕਰਤੇ ਸੀ ਇਹ ਤੋੜ ਤੇ ਲੋਕਾਂ ਨੇ ਡਲਿਆ ਨਾ। ਕੀ ਕੀਤਾ ਇਹਨੇ?
ਯਾਨੀ ਕਿ ਇਹਨਾਂ ਤੋਂ ਖੁਸ਼ ਨਹੀਂ ਆ ਤੁਸੀਂ?
ਨਹੀਂ ਕੁਛ।
ਅਕਾਲੀਆਂ 'ਚ ਕਿਹੜੀ ਗੱਲ ਹੈ ਇਹ ਜੀ ਜਿਹੜੇ ਤੁਸੀਂ ਉਹਨਾਂ ਨੂੰ ਸਪੋਰਟ ਕਰਦੇ ਹੋ?
ਅਕਾਲੀਆਂ ਨੂੰ ਜੀ ਉਹਨੇ ਮੋਟਰਾਂ ਲਵਾਈਆਂ ਸਾਡੇ, ਸੱਤ ਮੋਟਰਾਂ ਲੱਗੀਆਂ ਮੇਰੀਆਂ, ਤੇ ਇਹਨਾਂ ਨੇ ਇੱਕ ਕਲੈਕਸ਼ਨ ਨਹੀਂ ਤਾਂ ਨਾ ਇਹਨੇ ਤੇ ਨਾ ਰਾਜੇ ਨੇ ਇੱਕ ਡੱਕਾ ਵੀ।
ਹਾਂਜੀ। ਅੱਛਾ ਜੀ।
ਤੇ ਅਕਾਲੀਆਂ ਦਾ ਦੇਣਾ ਜਿਹੜੀ ਕਣਕ ਆਉਂਦੀ ਵਿਹੜੇ ਵਾਲਿਆਂ ਨੂੰ ਅਕਾਲੀਆਂ ਹੀ ਦੇਣਾ। ਸਾਰਾ ਅਕਾਲੀਆਂ ਦੀਆਂ ਲਾਈਆਂ, ਪੈਨਸ਼ਨਾਂ ਵੀ ਉਹਨਾਂ ਦੀਆਂ ਲਾਈਆਂ। ਇਹਨਾਂ ਨੇ ਕੀ ਦਿੱਤਾ? ਪੁੱਛ ਤਾਂ ਇਹਨਾਂ ਨੂੰ। ਇਹ ਆਦਾ ਮੈਂ 1000 ਰੁਪਇਆ ਬੁੜੀਆਂ ਨੂੰ ਭੱਤਾ ਦੇਉ, ਦੇਤਾ?
ਜਿਹੜੀ ਹੁਣ ਨਹੀਂ ਨਹੀਂ, ਉਹ ਤਾਂ ਕਹਿੰਦਾ ਹਾਲੇ ਮੈਨੂੰ 2 ਸਾਲ ਹੋਏ ਨੇ, ਮੈਨੂੰ ਥੋੜਾ ਸਮਾਂ ਦਿਓ, ਮੈਂ ਆਪ ਹੀ ਕਰੂੰਗਾ।
ਪੁੱਛੋ ਤਾਂ ਇਹਨੂੰ, ਝਾੜੂ ਵਾਲੇ ਨੂੰ। ਆ 2 ਸਾਲ 2 ਸਾਲ ਨੂੰ ਦੇਊਗਾ ਉਹ, ਤੋ ਜ਼ਰੂਰ ਉਹ ਹੀ ਪਾਓ ਜੀ।
ਅੱਛਾ ਜੀ। ਤੇ ਜਿਹੜੇ ਆਪਣੇ ਸੁਖਬੀਰ ਬਾਦਲ ਜੀ ਪੰਜਾਬ ਬਚਾਓ ਯਾਤਰਾ ਕਰ ਰਹੇ ਹੋ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਚਲੋ, ਬਹੁਤ ਵਧੀਆ ਕਰ ਰਹੇ ਆ, ਵੋਟ ਪਾਵਾਂਗੇ।
ਉਹ ਕਿਹਨਾਂ ਤੋਂ ਬਚਾ ਰਹੇ, ਕਿਹਨਾਂ ਤੋਂ ਬਚਾਉਣਾ ਪੰਜਾਬ ਜੀ ਵੈਸੇ?
ਹੈਂ, ਚੋਰਾਂ ਤੋਂ, ਹੋਰ ਕਿਤੋਂ ਬਚਾਉਣਾ?
ਹਾਂਜੀ।
ਚੋਰ ਦਿਨੇ ਲਾਓ, ਦਿਨੇ ਪਰਸ ਖੋਲਦੇ ਨੀ ਬੱਸਾਂ ਤੋਂ। ਇਹ ਰਾਜ ਆ ਕੁਛ ਹੁੰਦਾ ਹੁੰਦਾ ਕਿ ਨਹੀਂ ਹੁੰਦਾ?
ਹਾਂਜੀ।
ਬੱਸ ਵਾਲੇ ਤੋਂ ਪਰਸ ਖੋਲ ਕੇ ਭੱਜ ਗਏ ਕੋਲੋਂ ਇੰਨੀ ਜਨਤਾ ਦੇ, ਤੇ ਹੋਰ ਕੀ ਸਵਾਰ ਸਕਦਾ ਇਹ?
ਯਾਨੀ ਕਿ
ਉੱਥੇ ਜਾਣ ਨਹੀਂ ਦੇ, ਬਟੂਏ ਕੱਢ ਦੇ। ਮੇਰਾ ਦੋਸਤ ਸੀਗਾ, ਉਹਦੇ ਛਾਪ ਪਾਈ, ਲੈ ਤਾਂ ਖੇਤ ਕੁੱਟ ਕੇ ਛਿੱਤਰਣਾ ਤੇ ਲੈ 2000 ਦਸ 20,000 ਦੀ ਛਾਪ ਲੈ ਕੇ ਲਾ ਕੇ ਲੈ ਛਿੱਤਰ ਮਾਰ ਕੇ। ਤੇ ਮੈਂ ਪਾਈ, ਮੈਂ ਬੈਂਕ 'ਚ ਰੱਖਿਆ।
ਅੱਛਾ।
ਮੈਂ ਕਿਹਾ ਛਿੱਤਰ ਖਾਣੇ ਆ ਕਿ ਛਾਪ ਹੀ ਨਾ ਲਾਓ, ਲਾ ਕੇ ਰੱਖ ਦੋ ਬਸ, ਛਿੱਤਰ ਤਾਂ ਨਾ ਮਾਰੂ ਕੋਈ।
ਯਾਨੀ ਕਿ ਤੁਹਾਨੂੰ ਇਹ ਲੱਗਦਾ ਅਕਾਲੀ ਆ ਕੇ ਇਹ ਚੀਜ਼ਾਂ ਤੇ ਕੰਟਰੋਲ ਕਰ ਲੈਣਗੇ?
ਆ ਰਾਜ 'ਚ ਕੰਮ ਕੀਤੇ ਨੇ। ਹਾਂ, ਕਰਨਗੇ।
ਠੀਕ ਹੈ ਜੀ, ਧੰਨਵਾਦ।
ਖਾਣਾ ਤਾਂ ਸਭ ਪਾਰਟੀਆਂ ਨੇ ਹੀ ਹੈ।
ਹਾਂਜੀ।
ਸਤਿ ਸ੍ਰੀ ਅਕਾਲ ਜੀ।
ਤੁਸੀਂ ਕੀ ਨਾਮ ਹੈ ਜੀ ਆਪਣਾ?
ਜੋਗਿੰਦਰ ਸਿੰਘ।
ਫਰੀਦਕੋਟ ਤੋਂ ਇੱਥੋਂ ਹੀ?
ਹੈ, ਇੱਥੋਂ ਹੀ ਆ।
ਅੱਛਾ ਜੀ, ਅੱਛਾ।
ਹਾਂਜੀ।
ਇੱਥੇ ਕਿਹੜੀ ਪਾਰਟੀ ਨੂੰ ਸਪੋਰਟ ਕਰ ਰਹੇ ਹੋ ਤੁਸੀਂ?
ਵੋਟ ਅਕਾਲੀਆਂ ਨੂੰ।
ਅਕਾਲੀਆਂ ਨੂੰ ਕਰ ਰਹੇ ਹੋ?
ਹਾਂਜੀ।
ਆਮ ਆਦਮੀ ਪਾਰਟੀ ਨੂੰ ਕਿਉਂ ਨਹੀਂ ਜੀ?
ਸਿੱਧੇ ਨਾ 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 ਨਾ, ਆਮ ਪਾਰਟੀ ਦਾ ਨਾਂ ਨਾ ਲੈ ਤੂੰ, ਕੀ ਕੀਤਾ ਇਹਨੇ?
ਕੀ ਕਾਰਨ ਹੈ ਇਹ ਜਿਹਾ? ਹਾਂਜੀ। ਨਾਲੇ ਉਹ ਕਹਿੰਦੇ ਵੀ ਅਸੀਂ ਬਹੁਤ ਕੁਝ ਸਹੂਲਤਾਂ ਦੇਤੀਆਂ।
ਹਾਂ, ਕੀ ਕੀਤੀ ਹੈ ਸਹੂਲਤਾਂ? ਕੋਈ ਸਹੂਲਤ ਨਹੀਂ ਦਿੱਤੀ ਸਾਨੂੰ।
ਨਾਲੇ ਕਹਿੰਦੇ ਡਾਕਟਰੀ ਦੀ ਦੇਤੀ, ਬਿਜਲੀ ਫ੍ਰੀ ਕਰਤੀ।
ਡਾਕਟਰ ਆ ਕਿਹੜੇ ਡਾਕਟਰੀ ਦਿੱਤੀ ਆ? ਆ ਸਾਡੇ ਆ ਸਿਹਤ ਕੇਂਦਰ ਬਣਾਈ ਬਾਦਲ ਦੇ, ਬੰਦ ਕਰਤੇ ਸੀ ਇਹ ਤੋੜ ਤੇ ਲੋਕਾਂ ਨੇ ਡਲਿਆ ਨਾ। ਕੀ ਕੀਤਾ ਇਹਨੇ?
ਯਾਨੀ ਕਿ ਇਹਨਾਂ ਤੋਂ ਖੁਸ਼ ਨਹੀਂ ਆ ਤੁਸੀਂ?
ਨਹੀਂ ਕੁਛ।
ਅਕਾਲੀਆਂ 'ਚ ਕਿਹੜੀ ਗੱਲ ਹੈ ਇਹ ਜੀ ਜਿਹੜੇ ਤੁਸੀਂ ਉਹਨਾਂ ਨੂੰ ਸਪੋਰਟ ਕਰਦੇ ਹੋ?
ਅਕਾਲੀਆਂ ਨੂੰ ਜੀ ਉਹਨੇ ਮੋਟਰਾਂ ਲਵਾਈਆਂ ਸਾਡੇ, ਸੱਤ ਮੋਟਰਾਂ ਲੱਗੀਆਂ ਮੇਰੀਆਂ, ਤੇ ਇਹਨਾਂ ਨੇ ਇੱਕ ਕਲੈਕਸ਼ਨ ਨਹੀਂ ਤਾਂ ਨਾ ਇਹਨੇ ਤੇ ਨਾ ਰਾਜੇ ਨੇ ਇੱਕ ਡੱਕਾ ਵੀ।
ਹਾਂਜੀ। ਅੱਛਾ ਜੀ।
ਤੇ ਅਕਾਲੀਆਂ ਦਾ ਦੇਣਾ ਜਿਹੜੀ ਕਣਕ ਆਉਂਦੀ ਵਿਹੜੇ ਵਾਲਿਆਂ ਨੂੰ ਅਕਾਲੀਆਂ ਹੀ ਦੇਣਾ ਸਾਰਾ। ਅਕਾਲੀਆਂ ਦੀਆਂ ਲਾਈਆਂ ਪੈਨਸ਼ਨਾਂ ਵੀ ਉਹਨਾਂ ਦੀਆਂ ਲਾਈਆਂ, ਇਹਨਾਂ ਨੇ ਕੀ ਦਿੱਤਾ? ਪੁੱਛ ਤਾਂ ਇਹਨਾਂ ਨੂੰ। ਇਹ ਆਦਾ ਮੈਂ 1000 ਰੁਪਇਆ ਬੁੜੀਆਂ ਨੂੰ ਭੱਤਾ ਦੇਉ, ਦੇਤਾ?
ਜਿਹੜੀ ਆ ਹੁਣ ਨਹੀਂ, ਉਹ ਤਾਂ ਕਹਿੰਦਾ ਹਾਲੇ ਮੈਨੂੰ 2 ਸਾਲ ਹੋਏ ਨੇ, ਮੈਨੂੰ ਥੋੜਾ ਸਮਾਂ ਦਿਓ, ਮੈਂ ਆਪ ਹੀ ਕਰੂੰਗਾ।
ਪੁੱਛੋ ਤਾਂ ਇਹਨੂੰ, ਝਾੜੂ ਵਾਲੇ ਨੂੰ। ਹਾਂ, 2 ਸਾਲ 2 ਸਾਲ ਨੂੰ ਦੇਊਗਾ ਉਹ ਤੋਂ ਜ਼ਰੂਰ ਉਹ ਹੀ ਪਾਓ ਜੀ।
ਅੱਛਾ ਜੀ। ਤੇ ਜਿਹੜੇ ਆਪਣੇ ਸੁਖਬੀਰ ਬਾਦਲ ਜੀ ਪੰਜਾਬ ਬਚਾਓ ਯਾਤਰਾ ਕਰ ਰਹੇ ਹੋ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਚਲੋ ਬਹੁਤ ਵਧੀਆ ਕਰ ਰਹੇ ਆ, ਵੋਟ ਪਾਵਾਂਗੇ।
ਉਹ ਕਿਹਨਾਂ ਤੋਂ ਬਚਾ ਰਹੇ, ਕਿਹਨਾਂ ਤੋਂ ਬਚਾਉਣਾ ਪੰਜਾਬ ਜੀ ਵੈਸੇ?
ਹੈਂ, ਚੋਰਾਂ ਤੋਂ, ਹੋਰ ਕਿਤੋਂ ਬਚਾਉਣਾ?
ਹਾਂਜੀ।
ਚੋਰ ਦਿਨੇ ਲਾਓ, ਦਿਨੇ ਪਰਸ ਖੋਲਦੇ ਨੀ ਬੱਸਾਂ ਤੋਂ। ਇਹ ਰਾਜ ਚ ਆਹ ਕੁਛ ਹੁੰਦਾ, ਹੁੰਦਾ ਕਿ ਨਹੀਂ ਹੁੰਦਾ?
ਹਾਂਜੀ।
ਬੱਸ ਵਾਲੇ ਤੋਂ ਪਰਸ ਖੋਲ ਕੇ ਭੱਜ ਗਏ ਕੋਲੋਂ ਇੰਨੀ ਜਨਤਾ ਦੇ, ਤੇ ਹੋਰ ਕੀ ਸਵਾਰ ਸਕਦਾ ਇਹ?
ਯਾਨੀ ਕਿ
ਉੱਥੇ ਜਾਣ ਨਹੀਂ ਦੇ, ਬਟੂਏ ਕੱਢਣ ਦੇ। ਮੇਰਾ ਦੋਸਤ ਸੀਗਾ, ਉਹਦੇ ਛਾਪ ਪਾਈ, ਲੈ ਤਾਂ ਖੇਤ ਕੁੱਟ ਕੇ ਛਿੱਤਰਾਂ ਤੇ ਲੈ 2000 10 20,000 ਦੀ ਛਾਪ ਲੈ ਕੇ ਲਾ ਕੇ ਲੈ ਛਿੱਤਰ ਮਾਰ ਕੇ। ਤੇ ਮੈਂ ਭਾਈ ਮੈਂ ਬੈਂਕ 'ਚ ਰੱਖਿਆ, ਮੈਂ ਕਿਹਾ ਛਿੱਤਰ ਖਾਣੇ ਆ ਕਿ ਛਾਪ ਹੀ ਨਾ ਲਾਓ, ਲਾ ਕੇ ਰੱਖ ਦੋ ਬਸ, ਛਿੱਤਰ ਤਾਂ ਨਾ ਮਾਰੂ ਕੋਈ।
ਅੱਛਾ।
ਆ ਆ ਰਾਜ 'ਚ ਕੰਮ ਕੀਤੇ ਨੇ।
ਯਾਨੀ ਕਿ ਤੁਹਾਨੂੰ ਇਹ ਲੱਗਦਾ ਅਕਾਲੀ ਆ ਕੇ ਇਹ ਚੀਜ਼ਾਂ ਤੇ ਕੰਟਰੋਲ ਕਰ ਲੈਣਗੇ?
ਹਾਂ, ਕਰਨਗੇ।
ਠੀਕ ਹੈ ਜੀ, ਧੰਨਵਾਦ।
ਖਾਣਾ ਤਾਂ ਸਭ ਪਾਰਟੀਆਂ ਨੇ ਹੀ ਹੈ।